ਬਠਿੰਡਾ ਲੋਕ ਸਭਾ ਸੀਟ ਦੇ ਉੱਤੇ VOTING ਸ਼ੁਰੂ ਹੋ ਚੁੱਕੀ ਹੈ ਤੇ ਬਠਿੰਡਾ ਤੋਂ ਭਾਜਪਾ ਦੇ ਉਮੀਦਵਾਰ ਪਰਮਪਾਲ ਕੌਰ ਮਲੂਕਾ ਨੇ ਆਪਣੇ VOTING ਅਧਿਕਾਰ ਦਾ ਇਸਤੇਮਾਲ ਕੀਤਾ ਤੇ ਆਪਣੀ ਵੋਟ ਪਾਈ ਤੇ ਇਸ ਦੇ ਨਾਲ ਹੀ ਲੋਕਾਂ ਦੇ ਸਹਿਯੋਗ ਦੀ ਮੰਗ ਕੀਤੀ ਅਤੇ ਲੋਕਾਂ ਨੂੰ ਵੋਟ ਪਾਉਣ ਦੇ ਲਈ ਉਹਨਾਂ ਦੇ ਵੱਲੋਂ ਪ੍ਰੇਰਿਤ ਕੀਤਾ ਗਿਆ। ਤੇ ਉਹਨਾਂ ਨੇ ਆਪਣੇ ਵੋਟ ਪਾਉਣ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਮੈਨੂੰ ਵੋਟ ਪਾ ਕੇ ਵਧੀਆ ਲੱਗ ਰਿਹਾ ਤੇ ਹੋਰ ਗੱਲਬਾਤ ਕਰਦਿਆਂ ਉਹਨਾਂ ਕੀ ਦੱਸਿਆ, ਆਓ ਅਸੀਂ ਤੁਹਾਨੂੰ ਉਹ ਵੀ ਸੁਣਾਉਂਦੇ ਹਾਂ।
ਕੀ ਕਹਿਣਾ ਚਾਹੋਗੇ, ਵੋਟ ਪਾ ਕੇ ਆਏ ਹੋ?
ਵੋਟ ਪਾ ਕੇ ਆਏ ਹਾਂ ਜੀ, ਬਹੁਤ ਵਧਾਈਆਂ ਮਿਲ ਰਹੀਆਂ, ਬਹੁਤ ਸੋਹਣਾ ਮਾਹੌਲ ਹੈ ਤੇ ਜਿੱਤਾਂਗੇ ਜ਼ਰੂਰ, ਬਸ ਮੈਂ ਸ਼ੁਰੂ ਤੋਂ ਹੀ ਕਹਿ ਰਹੀ ਹਾਂ।
ਪਹਿਲੀ ਵਾਰ ਐਜ ਏ ਕੈਂਡੀਡੇਟ ਤੁਸੀਂ ਵੋਟ ਵੀ ਪਾ ਕੇ ਵੀ ਆਏ ਹੋ ਤੇ ਐਜ ਏ ਕੈਂਡੀਡੇਟ ਵੀ ਹੋ, ਤੁਸੀਂ ਕੀ ਅਪੀਲ ਕਰਨਾ ਕੀ ਚਾਹੋਗੇ ਨਾਲ?
ਮੈਂ ਤਾਂ ਇਹ ਕਹਿੰਦੀ ਹਾਂ ਕਿ ਵੋਟ ਹਰ ਇੱਕ ਨੂੰ ਪਾਉਣੀ ਚਾਹੀਦੀ ਹੈ, ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸਾਡੇ ਖਾਸ ਕਰਕੇ ਕਿਉਂਕਿ ਸ਼ਹਿਰੀ ਲੋਕ ਕਈ ਵਾਰੀ ਲੱਗਦਾ ਵੀ ਗਰਮੀ ਮੰਨ ਸਕਦੇ ਆ, ਪਿੰਡਾਂ ਵਾਲੇ ਤਾਂ ਖੇਤਾਂ 'ਚ ਗਿੱਝੇ ਹੁੰਦੇ ਆ, ਤਾਂ ਸ਼ਹਿਰਾਂ ਵਾਲੇ ਵੋਟਰਾਂ ਨੂੰ ਮੈਂ ਵਿਸ਼ੇਸ਼ ਤੌਰ ਤੇ ਹੀ ਅਪੀਲ ਕਰੂੰਗੀ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਨਿਕਲੋ ਤੇ ਵੋਟਾਂ ਪਾਓ। ਵੋਟ ਬਹੁਤ ਕੀਮਤੀ ਹੈ ਤੇ ਅੱਜ ਇੱਕ ਤਰ੍ਹਾਂ ਨਾਲ ਲੋਕਤੰਤਰ ਦਾ ਮਹਾਪਰਬ ਹੈ, ਨਿਕਲ ਕੇ ਆਪਦਾ ਫਰਜ਼ ਨਿਭਾਓ।
ਜਿਸ ਤਰ੍ਹਾਂ ਰਾਤ ਵੀ ਕੁਝ ਅਫਵਾਹਾਂ ਚੱਲ ਰਹੀਆਂ ਸੀਗੀਆਂ, ਅਫਵਾਹਾਂ ਤੋਂ ਬਚੇ?
ਨਹੀਂ, ਕੋਈ ਐਡੀ ਜ਼ਿਆਦਾ ਅਫਵਾਹ ਵੀ ਨਹੀਂ ਚੱਲੀ, ਕੁਛ ਮਾੜਾ ਮੋਟਾ ਇੰਨਾ ਕੁ ਹੁੰਦਾ ਹੁੰਦਾ ਕਿ ਵੀ ਜਿਵੇਂ ਕਿ ਵੀ ਇੱਥੇ ਕਹਿ ਲਓ ਕਿ ਕੋਈ ਰੌਲਾ ਪਊਗਾ ਜਾਂ ਇਸ ਤਰ੍ਹਾਂ ਦੀ ਗੱਲਬਾਤ, ਲੜਾਈ ਝਗੜਾ, ਪਰ ਨਹੀਂ ਹੋਇਆ। ਪੁਲਿਸ ਨੇ ਰਾਤ ਦਾ ਬੜਾ ਅੱਛਾ ਸਹਿਯੋਗ ਦਿੱਤਾ, ਸੋ ਠੀਕ ਰਿਹਾ।
ਲੱਗ ਰਿਹਾ ਜੀ ਪੂਰੇ ਕੰਸਟੀਚੁਐਂਸੀ ਦੇ ਵਿੱਚੋਂ ਸਾਥ ਮਿਲੂਗਾ ਚੰਗਾ?
ਮਿਲ ਰਿਹਾ ਜੀ, ਮਿਲ ਰਿਹਾ ਹੈ, ਮਿਲ ਰਿਹਾ, ਵਧਾਈਆਂ ਮਿਲ ਰਹੀਆਂ। ਮੈਂ ਕਹੂੰਗੀ ਸਾਥ ਨਹੀਂ, ਹੁਣ ਤਾਂ ਵਧਾਈਆਂ ਮਿਲ ਰਹੀਆਂ।
ਜਿਸ ਤਰ੍ਹਾਂ ਆਸ-ਪਾਸ ਕੁਝ ਪਿੰਡਾਂ ਦੇ ਵਿੱਚ ਜਿਹੜਾ ਆਪਣਾ ਜਿਹੜੇ ਨੇ ਬੈਨਰ ਨਹੀਂ ਲਾਉਣ ਦਿੱਤੇ ਜਾਂ
ਨਹੀਂ, ਨਹੀਂ, ਲੱਗੇ, ਸਾਰੇ ਕਿਤੇ ਲੱਗ ਗਏ, ਸਾਰੇ 100% ਲੱਗ, 100% ਲੱਗ ਗਏ, ਸਾਰਿਆਂ ਦਾ ਸਹਿਯੋਗ।
ਕੋਈ
ਤੇ ਇਸ ਤੋਂ ਬਾਅਦ ਪਹਿਲੀ ਵਾਰ ਵੋਟ ਪਾਉਣ ਵਾਲੇ ਵੋਟਰਾਂ ਦੇ ਵਿੱਚ ਵੀ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ। ਵੋਟਰਾਂ ਨਾਲ ਜਦੋਂ ਗੱਲਬਾਤ ਕਰਦੇ ਹਾਂ ਤਾਂ ਉਹਨਾਂ ਦੀ ਖੁਸ਼ੀ ਦੀ ਕੋਈ ਲਹਿਰ ਨਹੀਂ ਸੀ ਤੇ ਆਪਣੇ ਆਪਣੇ ਵਿਚਾਰ ਉਹਨਾਂ ਦੇ ਵੱਲੋਂ ਸਾਂਝੇ ਕੀਤੇ ਗਏ।
ਫਸਟ ਟਾਈਮ ਵੋਟ ਪਾਈ ਹੈ, ਕਿਸ ਤਰੀਕੇ ਮਹਿਸੂਸ ਹੋ ਰਿਹਾ ਹੈ?
ਵਧੀਆ ਲੱਗ ਰਿਹਾ ਸਰ, ਬਹੁਤ ਵਧੀਆ ਲੱਗ ਰਿਹਾ।
ਕੀ ਸਮਝਦੇ ਹੋ, ਕਿੰਨਾ ਜ਼ਰੂਰੀ ਹੈ ਵੋਟ ਪਾਉਣਾ?
ਬਹੁਤ ਜ਼ਰੂਰੀ ਹੈ ਸਰ, ਜਿਹੜੀ ਵੀ ਇਲੈਕਸ਼ਨ 'ਚ ਜਿਹੜੀ ਵੀ ਪਾਰਟੀ ਜਿੱਤੇਗੀ ਉਹ ਰਿਸਪੌਂਸਿਬਲ ਹੋਣੀ ਚਾਹੀਦੀ ਹੈ ਕੰਟਰੀ ਲਈ ਤੇ ਸਾਡੇ ਵੋਟ ਨਾਲ ਹੀ ਡਿਸਾਈਡ ਹੋਏਗਾ ਕਿ ਕੌਣ ਸਾਡੀ ਕੰਟਰੀ ਨੂੰ ਚਲਾਉਂਦਾ ਹੈ ਤੇ ਬਹੁਤ ਜ਼ਰੂਰੀ ਹੈ।
ਬੀਇੰਗ ਯੂਥ ਕੀ ਕੁਝ ਚਾਹੁੰਦੇ ਹੋ ਕਿ ਜਿਹੜਾ ਨਵੀਂ ਸਰਕਾਰ ਬਣੇ, ਕੀ ਕੁਝ ਕਰੇ?
ਇੱਧਰ ਬੈਠੋ।
ਸਰ, ਬੈਟਰ ਐਜੂਕੇਸ਼ਨ ਫੈਸਿਲਿਟੀਜ਼ ਤੇ ਮੈਡੀਕਲ ਫੈਸਿਲਿਟੀਜ਼ ਬੈਟਰ ਹੋਣਾ ਚਾਹੀਦਾ ਲੋਕਾਂ ਲਈ। ਲੋਕਾਂ ਲਈ ਸਹੂਲੀਅਤ ਸਾਰੀ ਮਿਲਣੀ ਚਾਹੀਦੀ ਹੈ ਜੋ ਵੀ ਅੱਜਕੱਲ ਸਾਨੂੰ ਜ਼ਰੂਰੀ ਹੈ।
ਪਹਿਲੀ ਵਾਰ ਵੋਟ ਪਾਉਣ ਤੇ ਕੀ ਕਹਿਣਾ ਚਾਹੋਗੇ ਤੁਸੀਂ?
ਮੈਨੂੰ ਅੱਜ ਐਂ ਲੱਗ ਰਿਹਾ ਕਿ ਮੈਂ ਦੇਸ਼ ਦੀ ਹੁਣ ਇੱਕ ਨਾਗਰਿਕ ਬਣ ਚੁੱਕੀ ਹਾਂ ਤੇ ਹੁਣ ਮੇਰੀ ਜ਼ਿੰਮੇਵਾਰੀ ਹੈ ਕਿ ਅੱਗੇ ਕਿਹੜੀ ਸਰਕਾਰ ਆਂਦੀ ਹੈ, ਇਹ ਮੈਂ ਨਿਸ਼ਚਿਤ ਕਰਾਂ।
ਇਹ ਕਿੰਨਾ ਜ਼ਰੂਰੀ ਸਮਝਦੇ ਹੋ ਤੁਸੀਂ ਵੋਟ ਪਾਉਣ ਦੇ ਲਈ?
ਵੋਟ ਪਾਉਣਾ ਬਹੁਤ ਜ਼ਰੂਰੀ ਹੈ ਕਿਉਂਕਿ ਮੈਂ ਆਪ ਇੱਕ ਮੈਡੀਕਲ ਸਟੂਡੈਂਟ ਹਾਂ ਤੇ ਅੱਗੇ ਆਉਣ ਵਾਲੀਆਂ ਹੈਲਥ ਪਾਲਿਸੀਜ਼ ਕਿਹੜੀ ਸਰਕਾਰ ਨਿਸ਼ਚਿਤ ਕਰਦੀ ਹੈ, ਉਹਦੇ ਨਾਲ ਆਪਣੇ ਦੇਸ਼ ਨੂੰ ਕੀ ਅਸਰ ਹੁੰਦਾ ਹੈ, ਉਹ ਬਹੁਤ ਜ਼ਰੂਰੀ ਹੈ।
ਅੱਜ ਕਾਫੀ ਸਾਡੀ ਮੁਸਤੈਦੀ ਹੈਗੀ, ਸਵੇਰੇ ਤੋਂ ਸਾਰੀ ਪੁਲਿਸ ਫੋਰਸ ਜਿਹੜੀ ਬਾਹਰ ਹੈਗੀ ਹੈ। ਬਠਿੰਡਾ ਕਨਸਟੀਟੂਐਂਸੀ ਦੇ ਵਿੱਚ, ਖਾਸ ਕਰ ਜਿਹੜਾ ਬਠਿੰਡਾ ਡਿਸਟ੍ਰਿਕਟ ਹੈ, ਉਹਦੇ ਵਿੱਚ ਹਰ ਵਾਰ ਤੋਂ ਜ਼ਿਆਦਾ ਕ੍ਰਿਟੀਕਲ ਪੋਲਿੰਗ ਸਟੇਸ਼ਨ ਅਸੀਂ ਬਣਾਏ ਹੈ ਤੇ ਜਿਹੜੀ ਬਾਹਰਲੀ ਫੋਰਸਸ ਆਈ ਹੈ, ਉਹਨਾਂ ਨੂੰ ਵੀ ਮੈਕਸਿਮਮ ਬੂਥਸ ਤੇ ਡਿਪਲੋਏ ਕੀਤਾ ਗਿਆ ਹੈ। ਉਸ ਤੋਂ ਇਲਾਵਾ ਉਹਨਾਂ ਦੀ ਪੈਟਰੋਲਿੰਗ ਪਾਰਟੀਆਂ ਬਣਾ ਕੇ ਹਰੇਕ ਕਨਸਟੀਟੂਐਂਸੀ ਦੇ ਵਿੱਚ ਉਹਨਾਂ ਨੂੰ ਤੋਰਿਆ ਗਿਆ ਹੈ। ਤੇ ਸੁਰੱਖਿਆ ਦੇ ਇਸ ਤੋਂ ਇਲਾਵਾ ਜਿਹੜੀ ਹੈਗੀ ਹੈ, ਵੱਖ-ਵੱਖ ਰਿਜ਼ਰਵਾਂ ਬਣਾ ਕੇ ਅਸੀਂ ਜਿਹੜੀ ਸਟ੍ਰੈਟੇਜਿਕ ਲੋਕੇਸ਼ਨਸ ਹੈਗੀ ਹੈ, ਉੱਥੇ ਅਸੀਂ ਡਿਪਲੋਏ ਕੀਤੀ ਹੋਈ ਹੈ।
ਤੇ ਸਰ, ਕੋਈ ਕਿਸੇ ਕਿਸਮ ਦੀ ਕੋਈ ਹੁਣ ਤੱਕ ਦੀ ਕੋਈ ਫੋਨ ਜਾਂ ਕੋਈ ਇਸ ਤਰ੍ਹਾਂ ਦੀ ਕੋਈ ਲੜਾਈ ਝਗੜਾ ਕੋਈ ਕੁਛ?
ਤੇ ਹੁਣ ਤੱਕ ਸਾਰਾ ਪੀਸਫੁਲ ਚੱਲ ਰਿਹਾ ਹੈ ਤੇ ਅੱਗੇ ਵੀ ਅਸੀਂ ਅਲਰਟ ਹੈਗੇ ਹਾਂ ਤੇ ਕੋਈ ਵੀ ਘਟਨਾ
ਕੋਈ ਲੱਗ ਰਿਹਾ ਸਰ, ਕੋਈ ਕਿਤੇ ਕੋਈ ਪ੍ਰੋਬਲਮ ਹੋ ਸਕਦੀ ਹੈ? ਕਿਉਂਕਿ ਕੁਝ ਏਰੀਆ ਐਸੇ ਨੇ, ਜਿਸ ਤਰ੍ਹਾਂ ਤਲਵੰਡੀ ਸਾਬੋ ਜਾਂ ਮੌੜ ਦਾ ਏਰੀਆ ਨੇ, ਉੱਥੇ ਕਿਸ ਤਰ੍ਹਾਂ ਹੁੰਦਾ?
ਜਿੱਥੇ ਵੀ ਕੋਈ ਸਾਨੂੰ ਸੈਂਸਿਟੀਵਿਟੀ ਲੱਗਦੀ ਹੈ ਤੇ ਸਾਡੀ ਉੱਥੇ ਜ਼ਿਆਦਾ ਐਕਸਟਰਾ ਅਲਰਟਨੈਸ ਹੈਗੀ ਹੈ ਤੇ ਕੋਈ ਵੀ ਇਸ ਤਰੀਕੇ ਦੀ ਘਟਨਾ ਨਹੀਂ ਹੋਣ ਦੇਵਾਂਗੇ।
Chardikla ਟਾਈਮ ਟੀਵੀ ਲਈ ਬਠਿੰਡਾ ਤੋਂ ਜਗਸੀਰ ਭੁੱਲਰ ਦੀ ਰਿਪੋਰਟ।